ਆਉਣ ਵਾਲੀ 11 ਨੂੰ ਲਾਡੋਵਾਲ ਟੋਲ ਤੇ ਹੋ ਰਹੇ ਕਿਸਾਨਾਂ ਦੇ ਭਾਰੀ ਇਕੱਠ ਵਿੱਚ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀ ਪਹੁੰਚਣਗੇ। ਲੁਧਿਆਣਾ Ladowal Toll Plaza ਦੇ ਕਰਮਚਾਰੀਆਂ ਦੇ ਵੱਲੋਂ ਕਿਸਾਨ ਆਗੂਆਂ ਨਾਲ ਕੀਤੀ ਜਾ ਰਹੀ ਬਦਸਲੂਕੀ ਅਤੇ ਵਧਾਏ ਗਏ ਰੇਟਾਂ ਦੇ ਵਿਰੁੱਧ ਆਉਣ ਵਾਲੀ 11 ਤਰੀਕ ਨੂੰ ਕੀਤੇ ਜਾ ਰਹੇ ਪ੍ਰਦਰਸ਼ਨ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਲਖਬੀਰ ਸਿੰਘ ਸੋਟੀ ਉਚੇਚੇ ਤੌਰ ਤੇ ਪਹੁੰਚਣਗੇ। ਇਸ ਸਬੰਧੀ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਅਕਾਲੀ ਦਲ ਫਤਿਹ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਅਤੇ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਜਥੇਦਾਰ ਜਸਵੰਤ ਸਿੰਘ ਚੀਮਾ ਨੇ ਆਖਿਆ ਕਿ Ladowal Toll Plaza ਕਰਮਚਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਅੰਨ੍ਹੇਵਾਹ ਲੁੱਟ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਇੱਕ ਸਾਈਡ ਦੇ 440 ਰੁਪਏ ਅਤੇ ਦੂਜੇ ਪਾਸੇ ਦੇ ਵੀ 440 ਲੈ ਕੇ ਆਮ ਲੋਕਾਂ ਦੀ ਜੇਬ ਨੂੰ ਕੱਟਿਆ ਜਾ ਰਿਹਾ ਹੈ। ਜਥੇਦਾਰ ਚੀਮਾ ਨੇ ਕਿਹਾ ਕਿ ਦੂਜੇ ਪਾਸੇ ਕਿਸਾਨ ਆਗੂ ਜਿਨ੍ਹਾਂ ਦਾ ਕਿਸਾਨੀ ਸੰਘਰਸ਼ ਦੇ ਦੌਰਾਨ ਵੱਡਾ ਯੋਗਦਾਨ ਰਿਹਾ, ਉਹਨਾਂ ਆਗੂਆਂ ਦੇ ਕਾਰਡ ਟੋਲ ਪਲਾਜ਼ਾ ਤੇ ਨਹੀਂ ਚਲਾਏ ਜਾ ਰਹੇ। ਦੂਜਾ, ਉਹਨਾਂ ਦੇ ਨਾਲ ਟੋਲ ਕਰਮਚਾਰੀਆਂ ਵੱਲੋਂ ਬਦਸਲੂਕੀ ਕੀਤੀ ਜਾਂਦੀ ਹੈ, ਜਿਸ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜਥੇਦਾਰ ਚੀਮਾ ਨੇ ਕਿਹਾ ਕਿ ਹੋਰ ਵੀ ਕਿਸਾਨ ਜਥੇਬੰਦੀਆਂ ਉਸ ਦਿਨ ਪਹੁੰਚ ਰਹੀਆਂ ਹਨ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਫੈਸਲਾ ਲਿਆ ਜਾਵੇਗਾ ਨੂੰ ਪ੍ਰਵਾਨ ਕੀਤਾ ਜਾਵੇਗਾ। ਜਥੇਦਾਰ ਚੀਮਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਫਤਿਹ ਪਾਰਟੀ ਦੇ ਕੌਮੀ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਲਖਬੀਰ ਸਿੰਘ ਸੋਟੀ ਵੀ ਇਸ ਇਕੱਠ ਵਿੱਚ ਉਚੇਚੇ ਤੌਰ ਤੇ ਪਹੁੰਚ ਰਹੇ ਹਨ। ਉਹਨਾਂ ਕਿਹਾ ਕਿ ਮੈਂ ਪਾਰਟੀ ਵਰਕਰਾਂ, ਆਗੂਆਂ ਅਤੇ ਕਿਸਾਨ ਆਗੂਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਵੱਡੀ ਗਿਣਤੀ ਵਿੱਚ ਆਉਣ ਵਾਲੀ 11 ਤਰੀਕ ਨੂੰ ਸਵੇਰੇ 10 ਵਜੇ Ladowal Toll Plaza ਤੇ ਵੱਧ ਤੋਂ ਵੱਧ ਪਹੁੰਚਣ ਤਾਂ ਜੋ ਗੁੰਡਾਗਰਦੀ ਨੂੰ ਰੋਕਿਆ ਜਾ ਸਕੇ। Tehelka TV ਲਈ ਲੁਧਿਆਣਾ ਤੋਂ ਕੁਲਵਿੰਦਰ ਸਿੰਘ ਦੇ ਨਾਲ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਯੂਨੀਅਨ ਚੜੂਨੀ, ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਕੌਮੀ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਔਰ ਸਾਡੀ ਪੰਜਾਬ ਦੀ ਟੀਮ ਔਰ ਮੋਗੇ ਦੇ ਪ੍ਰਧਾਨ ਜੀ, ਅੱਜ ਸਾਡੀ ਟੀਮ ਇੱਥੇ ਪਹੁੰਚੀ ਹੈ। ਕੁਝ ਮੁੱਦਿਆਂ ਤੇ ਗੱਲਬਾਤ ਕੀਤੀ ਹੈ ਔਰ ਵੀ ਸਾਡੇ ਵੀ ਜਿੰਨੇ ਵੀ ਸਾਡੇ ਕਿਸਾਨ ਸਾਡੇ ਨਾਲ ਜੁੜੇ ਹੈ, ਭਲਾ ਬਿਜ਼ਨਸਮੈਨ ਹੋਣ ਜਾਂ ਕਿਸੇ ਹੋਰ ਬਿਜ਼ਨਸਮੈਨ ਨਾਲ ਜੁੜੇ ਹੋਣ, ਜੋ ਸਾਡੀ ਕਿਸਾਨਾਂ ਦੇ ਨਾਲ ਰਲ ਕੇ ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਹੇ ਹੈ, ਉਹਨਾਂ ਜਿੰਨੇ ਵੀ ਕਾਰਡ ਬਣੇ ਆ, ਭਲਾ ਉਹ ਕਿਸੇ ਵੀ ਪੰਜਾਬ ਦੇ ਅੰਦਰ ਕਿਤੋਂ ਜਾਣ, ਔਰ ਸਾਡੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਕੌਮੀ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਚੜੂਨੀ ਵੱਲੋਂ ਉਹਨਾਂ ਨੂੰ ਵਾਰਨਿੰਗ ਹੈ, ਅਗਰ ਕਿਸੇ ਵੀ ਕਿਸਾਨ ਯੂਨੀਅਨ ਦੇ ਜਵਾਨ ਨੂੰ ਜਾਂ ਕਿਸੇ ਮਹਿਲਾ ਵਿੰਗ ਨੂੰ ਜਾਂ ਯੂਥ ਵਿੰਗ ਨੂੰ ਕੋਈ ਵੀ ਦਿੱਕਤ ਆਈ, ਤੁਹਾਡੇ ਟੋਲ ਪਲਾਜ਼ੇ ਤੇ ਧਰਨਾ ਪ੍ਰਦਰਸ਼ਨ ਹੋਊਗਾ। ਪੰਜਾਬ ਦੀ ਹਰ ਕਿਸਾਨ ਯੂਨੀਅਨ ਐਸਕੇਐਮ ਉੱਥੇ ਧਰਨਾ ਪ੍ਰਦਰਸ਼ਨ ਕਰੂਗੀ।
ਬੋਲੇ ਸੋ ਨਿਹਾਲ।
ਮੈਂ ਦੂਸਰੇ ਜਿੰਨੇ ਵੀ ਜ਼ਿਲ੍ਹਿਆਂ ਦੇ ਪ੍ਰਧਾਨ ਆ ਔਰ ਪੰਜਾਬ ਦੇ ਪ੍ਰਧਾਨ, ਅਲੱਗ-ਅਲੱਗ ਜਥੇਬੰਦੀਆਂ ਦੇ ਪ੍ਰਧਾਨ ਆ, ਉਹਨਾਂ ਨੂੰ ਬੇਨਤੀ ਕਰਦਾ, ਤੁਹਾਡੇ ਕੋਲ ਹਰ ਯੂਨੀਅਨ ਦੇ ਜ਼ਿਲ੍ਹੇ ਪ੍ਰਧਾਨ ਦਾ ਨੰਬਰ ਹੋਣਾ ਚਾਹੀਦਾ। ਜਿੱਥੇ ਤੁਹਾਨੂੰ ਟੋਲ ਟੈਕਸ ਤੇ ਦਿੱਕਤ ਆਉਂਦੀ ਹੈ, ਜਿੱਦਾਂ ਅੱਜ ਕਾਫੀ ਸਮੇਂ ਤੋਂ ਸਾਨੂੰ ਇੱਕ ਮਹੀਨਾ ਪਹਿਲਾਂ ਵੀ ਇੱਕ ਕਾਲ ਆਈ ਸੀ, ਮੈਂ ਸਰਦਾਰ ਜਗਜੀਤ ਸਿੰਘ ਅਰੋੜਾ ਜੋ ਜਨਰਲ ਸੈਕਟਰੀ ਹੈ ਸਾਡੇ ਭਾਰਤੀ ਕਿਸਾਨ ਯੂਨੀਅਨ ਦੇ, ਔਰ ਮੈਂ ਗੱਲ ਵੀ ਕੀਤੀ ਸਰਦਾਰ ਸਤਨਾਮ ਸਿੰਘ ਮੋਰ ਕਰੀਮਾ ਜੋ ਦਸ਼ਮੇਸ਼ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨਾਲ ਮੈਂ ਗੱਲਬਾਤ ਕੀਤੀ ਵੀ ਤੁਹਾਡੇ ਰੱਖ ਦੇ ਅੰਦਰ ਇੱਕ ਮਹਿਲਾ ਨਾਲ ਔਰ ਇੱਕ ਜੈਂਟਸ ਨਾਲ ਕੁੱਟਮਾਰ ਹੋਈ ਹੈ, ਤੁਹਾਡਾ ਉੱਥੇ ਡੇਲੀ ਹਰ ਟਾਈਮ 24 ਘੰਟੇ ਤੁਹਾਡੇ ਉੱਥੇ ਧਰਨਾ ਲੱਗਾ, ਤੁਹਾਡੇ ਧਰਨੇ ਅੰਦਰ ਉਹਨਾਂ ਜਵਾਨ ਥੱਪੜ ਮਾਰੇ ਗਏ ਆ, ਤੁਹਾਡਾ ਕੀ ਫਰਜ਼ ਬਣਦਾ ਸੀ? ਅੱਜ ਇਹੀ ਸਾਡੀ ਭਾਰਤੀ ਕਿਸਾਨ ਵੱਲੋਂ ਚੁੰਨੀ ਵੱਲੋਂ ਸਖਤ ਵਾਰਨਿੰਗ ਹੈ, ਅਗਰ ਕਿਸੇ ਨੂੰ ਵੀ ਦਿੱਕਤ ਆ ਗਈ ਤੁਹਾਡੇ ਟੂਲ ਪਲਾਜ਼ੇ ਵਾਲਿਆਂ ਨਾਲ, ਅਗਰ ਤੁਹਾਡੇ ਬਾਕਸਰਾਂ ਨੇ ਸਾਡੇ ਕਿਸੇ ਵੀ ਯੂਨੀਅਨ ਦੇ ਬੰਦੇ ਨੂੰ ਹੱਥ ਲਾਤਾ, ਪੜ੍ਹੇ ਲਿਖੇ ਇਨਸਾਨ ਆ, ਪੜ੍ਹੇ ਲਿਖਿਆਂ ਵਾਂਗੂ ਗੱਲ ਕਰਨੀ ਆ, ਅਗਰ ਉਹ ਕੋਲ ਕਾਰਡ ਨਹੀਂ ਹੈ ਔਰ ਕਾਰਡ ਦੇ ਅੰਦਰ ਅਗਰ ਕਾਰਡ ਹੈ ਤਾਂ ਫਲੈਗ ਵੀ ਲੱਗਾ ਹੋਊਗਾ, ਸਾਡੇ ਉੱਤੇ ਕਿਸਾਨ ਯੂਨੀਅਨ ਚੜੂਨੀ ਦੀ ਫੋਟੋ ਲੱਗੀ ਹੋਈ, ਹਰ ਇੱਕ ਜਿੰਨੇ ਵੀ ਐਸਕੇਐਮ ਦੇ ਉੱਤੇ ਲੱਗੀ ਫੋਟੋ ਲੱਗੀ ਹੋਊਗੀ, ਫਲੈਗ ਲੱਗਿਆ ਹੋਊਗਾ, ਤੁਸੀਂ ਉਹਨਾਂ ਨੂੰ ਜ਼ਰੂਰ ਛੱਡਣਾ ਜੋ ਕਾਰਡ ਹੈ। ਮੈਂ ਇਹਨਾਂ
ਅੱਜ ਭਾਰਤੀਆ ਕਿਸਾਨ ਯੂਨੀਅਨ ਚੜੂਨੀ ਦੀ ਮੀਟਿੰਗ ਇੱਕ ਅਹਿਮ ਮਸਲੇ ਜਿਹਦੇ ਵਿੱਚ ਲਏ ਗਏ ਹੈ, ਜੋ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ਿਆਂ ਬਾਰੇ ਸਾਡੇ ਨੇਤਾ ਨੇ ਵੱਖ-ਵੱਖ ਆਪਣੀ ਰਾਏ ਦਿੱਤੀ ਹੈ ਔਰ ਉਸ ਤੇ ਇਕੱਲੀ ਰਾਏ ਹੀ ਨਹੀਂ, ਉਹ 'ਤੇ ਅਮਲ ਕੀਤਾ ਜਾਏਗਾ। ਔਰ ਸਾਰੇ ਟੋਲ ਪਲਾਜ਼ਿਆਂ ਤੇ ਜਿੱਥੇ ਵੀ ਸਾਨੂੰ ਇਹ ਖਬਰ ਮਿਲੇਗੀ, ਸਾਡੀ ਸਾਰੀ ਪੰਜਾਬ ਦੀ ਟੀਮ ਉੱਥੇ ਪਹੁੰਚੇਗੀ ਔਰ ਜਾ ਕੇ ਇਨਕੁਆਇਰੀ ਕਰੇਗੀ। ਜਿਸ ਬੰਦੇ ਦੀ ਵੀ ਗਲਤੀ ਹੋਈ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਔਰ ਸਾਡੇ ਭਾਰਤੀਆ ਕਿਸਾਨ ਯੂਨੀਅਨ ਦੇ ਜੋ ਕਾਰਡ ਬਣੇ ਹੈ, ਉਹਨਾਂ ਨੂੰ ਕਿਤੇ ਰੁਕਾਵਟ ਨਹੀਂ ਹੋਣੀ ਚਾਹੀਦੀ। ਇਹ ਅਸੀਂ ਜਿੰਨੇ ਵੀ ਟੋਲ ਪਲਾਜ਼ਾ ਵਾਲੇ ਆ, ਸਾਰਿਆਂ ਨੂੰ ਵਾਰਨਿੰਗ ਦਿੰਦੇ ਹਾਂ।
ਅੱਜ ਦੀ ਮੀਟਿੰਗ ਦੇ ਜੋ ਹੋਰ ਵਿਸ਼ਿਆਂ ਤੋਂ ਇਲਾਵਾ ਇੱਕ ਵਿਸ਼ਾ ਇਹ ਵੀ ਹੈ ਕਿ ਪਿਛਲੇ ਦਿਨ ਇੱਕ ਬੜੀ ਮੰਦਭਾਗੀ ਘਟਨਾ ਚੌਕੀ ਮਾਨ ਟੋਲ ਪਲਾਜ਼ੇ ਤੇ ਵਾਪਰੀ ਸੀ, ਜਿਹਦੇ ਵਿੱਚ ਇੱਕ ਸਿੱਖ ਨੌਜਵਾਨ ਆਪਣੇ ਪਰਿਵਾਰ ਦੇ ਨਾਲ ਜਾ ਰਿਹਾ ਸੀ। ਉਹਦੇ ਕੋਲ ਕਿਸੇ ਭਾਰਤੀ ਕਿਸਾਨ ਯੂਨੀਅਨ ਦਾ ਪੰਜਾਬ ਦੀ ਕਾਰਡ ਸੀਗਾ, ਜਿਸ ਨੂੰ ਇਹਨਾਂ ਟੋਲ ਪਲਾਜ਼ੇ ਦੇ ਜੋ ਮੁਲਾਜ਼ਮ ਨੇ ਉਹਨਾਂ ਨੇ ਐਕਸੈਪਟ ਨਹੀਂ ਕੀਤਾ ਤੇ ਉਸ ਦੇ ਬਹਿਸ ਬਸਾਈ ਹੋਈ ਤੇ ਉਹਨਾਂ ਨੇ ਜਿਹੜੇ ਮੁਲਾਜ਼ਮ ਸੀ, ਉਹਨਾਂ ਨੇ ਉੱਥੇ ਜਿਹੜੇ ਇਹਨਾਂ ਨੇ ਟੋਲ ਪਲਾਜ਼ੇ ਦੇ ਪ੍ਰਬੰਧਕਾਂ ਨੇ ਗੁੰਡੇ ਰੱਖੇ ਹੋਏ ਨੇ, ਗੁੰਡਾ ਟਾਈਪ ਦੇ ਲੋਕ, ਉਹਨਾਂ ਨੇ ਉਹਦੀ ਗੱਡੀ ਭੰਨ ਦਿੱਤੀ, ਉਹਦੀ ਮਾਰ ਕੁਟਾਈ ਵੀ ਕੀਤੀ ਤੇ ਉਹਦੇ ਕੱਪੜੇ ਵੀ ਫਾੜ ਦਿੱਤੇ ਤੇ ਉਹਦੀ ਬਹੁਤ ਬੇਇੱਜ਼ਤੀ ਹੋਈ ਹੈ। ਸੋ ਮੈਂ ਆਪਣੇ ਜਿਹੜੇ ਮੋਗਾ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਵੀ ਤੁਸੀਂ, ਤੁਹਾਡਾ ਰੋਜ਼ ਦਾ ਲਾਂਘਾ ਹੈਗਾ, ਤੁਸੀਂ ਪਲੀਜ਼ ਇਸ ਗੱਲ ਤੇ ਗੌਰ ਕਰੋ। ਤੇ ਸਾਡੇ ਪ੍ਰਧਾਨ ਜੀ, ਕਾਰਜਕਾਰੀ ਪ੍ਰਧਾਨ ਜਿਹੜੇ ਰੋਸ਼ਨ ਸਿੰਘ ਸਾਗਰ ਜੀ ਖੜੇ ਨੇ, ਮੈਂ ਇਹਨਾਂ ਨੂੰ ਕਹਾਂਗਾ ਕਿ ਇੱਕ ਵਾਰੀ ਸਾਰੇ ਟੋਲ ਪਲਾਜ਼ਿਆਂ 'ਚ ਅਸੀਂ ਜਾ ਕੇ ਵਾਰੀ-ਵਾਰੀ ਉਹਨਾਂ ਨੂੰ ਤਾਕੀਦ ਕਰੀਏ ਕਿ ਇਸ ਤਰ੍ਹਾਂ ਦੀ ਘਟਨਾ ਦੁਬਾਰਾ ਨਾ ਵਾਪਰੇ, ਨਹੀਂ ਤੇ ਇਸ ਦਾ ਨਤੀਜਾ ਜੋ ਠੀਕ ਨਹੀਂ ਹੋਏਗਾ, ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ ਔਰ ਇਹ ਟੋਲ ਪਲਾਜ਼ੇ ਤੁਹਾਡੇ ਵੀ ਫ੍ਰੀ ਕਰਾ ਦਿਆਂਗੇ ਅਸੀਂ।
ਹਾਂਜੀ, ਸਾਗਰ ਸਾਹਿਬ, ਅੱਜ ਮੀਟਿੰਗ ਬਾਰੇ ਕੀ ਮਤਾ ਪਾਸ ਕੀਤਾ, ਕਾਹਦੇ ਬਾਰੇ ਮੀਟਿੰਗ ਸੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਚੜੂਨੀ, ਸੋ ਜੋ ਕਿ ਸਾਡੇ ਰਾਸ਼ਟਰੀ ਪ੍ਰਧਾਨ ਸਰਦਾਰ ਬਹਾਦਰ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਜਿਹੜੀ ਕਿ ਅਗਲੀ ਮੁਹਿੰਮ ਹੈ, ਉਹਦੇ ਲਈ ਅਸੀਂ ਜਿਵੇਂ ਕਿ ਸਾਨੂੰ ਅਲੱਗ-ਅਲੱਗ ਮਤਲਬ ਕਿ ਸ਼ਹਿਰ ਮਿਲੇ ਨੇ, ਅਲੱਗ-ਅਲੱਗ ਜ਼ਿਲ੍ਹੇ ਮਿਲੇ ਨੇ, ਉਹ ਚਾਰ ਜ਼ਿਲ੍ਹੇ ਸਾਡੇ ਮਤਲਬ ਕਿ ਹਿੱਸੇ 'ਚ ਆਏ ਨੇ, ਜਿਹੜੇ ਅਸੀਂ ਸਤਿਕਾਰਯੋਗ ਸਾਰੇ ਖੜ੍ਹੇ ਆ। ਮੈਂ ਉਹਨਾਂ ਦਾ ਨਾਮ ਲੈਣਾ ਬੜਾ ਜ਼ਰੂਰੀ ਸਮਝਦਾ। ਬੜੇ ਹੀ ਸਤਿਕਾਰਯੋਗ ਸਾਡੇ ਜਨਰਲ ਸਕੱਤਰ ਜਗਜੀਤ ਸਿੰਘ ਜੀ ਅਰੋੜਾ ਤੇ ਨਾਲ ਹੀ ਸਾਡੇ ਕੈਪਟਨ ਕੁਲਵੰਤ ਸਿੰਘ ਜੀ, ਜੋ ਕਿ ਮੀਤ ਪ੍ਰਧਾਨ ਸੋ ਪੰਜਾਬ, ਨਾਲ ਇੱਧਰ ਸਾਡੇ ਮੁੱਖ ਬੁਲਾਰਾ ਗੁਰਚਰਨ ਸਿੰਘ ਜੀ ਸ਼ਾਹਕੋਟੀ ਸਾਹਿਬ ਔਰ ਨਾਲ ਹੀ ਸਾਡੇ ਮੋਗੇ ਦੇ ਪ੍ਰਧਾਨ ਕੁਲਵਿੰਦਰ ਸਿੰਘ ਜੀ ਸੋ ਜਲਾਲਾਬਾਦੀ ਤੇ ਮੋਗੇ ਦੇ ਮੀਤ ਪ੍ਰਧਾਨ ਕੁਲਵੰਤ ਸਿੰਘ ਜੀ। ਸੋ ਅਸੀਂ ਸਾਰੇ ਦਾਸ ਤੁਹਾਡਾ ਆਪਣਾ, ਸੋ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ ਦਾਸ ਰੋਸ਼ਨ ਸਿੰਘ ਸਾਗਰ। ਸੋ ਮੀਟਿੰਗ ਦਾ ਮਕਸਦ ਇਹ ਸਾਡਾ ਵੀ ਅਸੀਂ ਵੱਧ ਤੋਂ ਵੱਧ ਹੁਣ ਜਿਵੇਂ ਕਿ ਸਾਡੀ ਭਾਰਤੀ ਕਿਸਾਨ ਯੂਨੀਅਨ ਤੋਂ ਇਲਾਵਾ ਸੰਯੁਕਤ ਸੰਘਰਸ਼ ਪਾਰਟੀ ਸਾਡੇ ਪ੍ਰਧਾਨ ਸਾਹਿਬ ਨੇ ਲਾਂਚ ਕੀਤੀ ਹੈ, ਅਸੀਂ ਉਹਦੇ ਲਈ ਵੱਧ ਤੋਂ ਵੱਧ ਜਿਹੜਾ ਆਵਾਮ ਨੂੰ ਜੋੜਨ ਦੇ ਉਪਰਾਲੇ 'ਚ ਲੱਗੇ ਹੋਏ ਆ ਔਰ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਹੈ ਤੇ ਉਹ ਤੁਹਾਡੇ ਇਸ ਚੈਨਲ ਦੇ ਰਾਹੀਂ ਸਾਰਾ ਪਤਾ ਚੱਲਦਾ ਰਹਿੰਦਾ, ਜਿੱਥੇ ਆਪ ਤੁਸੀਂ ਇਹ ਸਾਡੀ ਖਬਰ ਬੜੀ ਦੂਰ ਦੁਰੇਡੇ ਤੱਕ ਪਹੁੰਚਾ ਰਹੇ ਹੋ। ਉਹਦੇ ਤੁਸੀਂ ਪੰਜਾਬ ਦੇ ਸੋਸ਼ਲ ਮੀਡੀਆ ਦੇ ਇੰਚਾਰਜ ਵੀ ਹੋ ਤੇ ਆਪ ਜੀ ਦਾ ਵੀ ਨਾਂ ਲੈਣਾ ਬੜਾ ਜ਼ਰੂਰੀ ਹੈ, ਕੁਲਵਿੰਦਰ ਸਿੰਘ ਜੀ ਜੋ ਕਿ ਸਲੇਮ ਟਾਬਰੀ। ਸੋ ਗੱਲ ਹੈ ਵੀ ਇਹਦੇ ਤੇ ਅਸੀਂ ਤਕਰੀਬਨ ਦਿਨ ਪਰ ਦਿਨ, ਪਿੱਛੇ ਗਰਮੀਆਂ ਬਹੁਤ ਸੀਗੀ, ਇਸ ਕਰਕੇ ਅਸੀਂ ਚੱਲ ਨਹੀਂ ਪਾਏ, ਪਰ ਹੁਣ ਹਫ਼ਤੇ ਦੇ ਵਿੱਚ ਜੇ ਜ਼ਿਆਦਾ ਨਹੀਂ ਤੇ ਸਾਡੀਆਂ ਇੱਕ ਦੋ ਮੀਟਿੰਗਾਂ ਜਿਹੜੀਆਂ ਉਹ ਨਿਰੰਤਰ ਹੋਣ ਜਾ ਰਹੀਆਂ ਨੇ। ਇਸ ਸੰਬੰਧ ਦੇ ਵਿੱਚ ਅਸੀਂ ਲੱਗੇ ਹੋਏ ਆ ਤੇ ਇਹ ਬਹੁਤ ਜਲਦੀ ਇਹਦਾ ਰਿਜ਼ਲਟ ਚੰਗਾ ਜਿਹੜਾ ਪੰਜਾਬ ਦੇ ਵਿੱਚ ਆਏਗਾ।
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਜੀ ਇਹ ਮਸਲਾ ਹੈਗਾ ਟੋਲ ਪਲਾਜ਼ੇ ਦਾ, ਟੋਲ ਪਲਾਜ਼ੇ ਤੇ ਜਿਸ ਤਰ੍ਹਾਂ ਗੁੰਡੇ ਉਹਨਾਂ ਨੇ ਪਾ ਰੱਖੇ ਹੈ, ਤੇ ਮੈਂ ਸਰਦਾਰ ਰਣਜੀਤ ਸਿੰਘ ਜੀ, ਜਨਰਲ ਸੈਕਟਰੀ ਪੰਜਾਬ, ਉਹਨਾਂ ਦੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਜਿਹੜੇ ਆਉਣ ਵਾਲਾ ਸਮਾਂ ਹੈ, ਆਉਣ ਵਾਲੇ ਸਮੇਂ ਵਿੱਚ ਇਹਨਾਂ ਗੁੰਡਿਆਂ ਤੇ ਨੱਥ ਪਾਈ ਜਾਊਗੀ। ਤੇ ਮੈਂ ਸਖਤ ਸ਼ਬਦਾਂ ਵਿੱਚ ਇਸ ਦੀ ਨਿੰਦਿਆ ਕਰਦਾ ਹਾਂ ਕਿ ਜਿੰਨੇ ਵੀ ਲੋਕ ਉੱਥੋਂ ਦੀ ਲੰਘ ਰਹੇ ਹਨ, ਜਿਹਦੇ ਕੋਲੇ ਕਿਸੇ ਵੀ ਮਤਲਬ ਕਿਸਾਨ ਯੂਨੀਅਨ ਦਾ ਕਾਰਡ ਹੈਗਾ, ਜੇ ਕਿਸੇ ਨੇ ਬਣਾ ਕੇ ਦਿੱਤਾ ਤੇ ਉਹਨਾਂ ਨੂੰ ਲੰਘਣ ਦੀ ਜਿਹੜੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ। ਤੇ ਜਿਹੜੇ ਵੀ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਨ ਤੇ ਮੈਂ ਉਹਨਾਂ ਦੀ ਨਿੰਦਾ ਸ਼ਬਦਾਂ ਵਿੱਚ ਇਹ ਉਹਨਾਂ ਦੀ ਮਤਲਬ ਗਲਤੀ ਸਮਝਦਾ ਹਾਂ। ਅੱਗੇ ਤੋਂ ਆਉਣ ਵਾਲੇ ਸਮੇਂ ਵਿੱਚ ਇਸ ਦੀ ਜਿਹੜੀ ਹੈਗੀ ਆ ਤਫਤੀਸ਼ ਕੀਤੀ ਜਾਊਗੀ। ਤੇ ਮੈਂ ਸਾਰੇ ਜਿੰਨੇ ਵੀ ਪੰਜਾਬ ਦੇ ਅਹੁਦੇਦਾਰ ਹਨ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਸਾਰੇ ਟੋਲ ਪਲਾਜ਼ਾ ਤੇ ਆਪ ਜਾਵਾਂਗੇ, ਆਪ ਉੱਥੇ ਦੇਖਾਂਗੇ ਤੇ ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਹਨ ਤੇ ਉਹਨਾਂ ਨੂੰ ਹੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।